ਤੇ ਪਹਿਲੇ ਮੈਨੂੰ ਇਹ ਕਹਿੰਦਾ, ਮੇਰੇ ਨਾਲ ਨਾ ਇੱਕ ਕੁੜੀ ਐਡ ਆ। ਮੈਂ ਕਿਹਾ ਚੱਲ ਕੋਈ ਨਹੀਂ, ਗੱਲਾਂ ਕਰ ਲੈ, ਕੋਈ ਨਹੀਂ, ਠੀਕ ਆ। ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਨਾ ਕਹਿੰਦੇ ਕਿ ਨਾ ਕਰੀਅਰ ਦੀ ਆਪਸ਼ਨ ਚੁਣਨੀ ਸੀਗੀ ਇਹਨਾਂ ਨੇ, ਤੇ ਕਰੀਅਰ ਕਰਕੇ ਉਹ ਕੁੜੀ ਕਹਿੰਦੀ ਕਿ ਉਹਨੂੰ ਕਹਿ ਤਾ ਉਹਨਾਂ ਨੇ ਕਿਤੇ ਕਿ ਚੱਲ ਬਾਹਰ ਚਲੀਏ। ਉਹ ਕੁੜੀ ਕਹਿੰਦੀ ਹਾਂ ਮੈਂ ਜਾਊਂਗੀ ਬਾਹਰ, ਪਰ ਉਹਦੀ ਮਾਂ ਦਾ ਵੀ ਫੋਨ ਆਇਆ, ਕਹਿੰਦੀ 25 ਲੱਖ ਰੁਪਇਆ ਲਾ ਲਓ ਤੁਸੀਂ, ਫਿਰ ਚੱਲਾਂਗੇ।
ਹੈਗਾ ਇਹ ਜੀ, ਸਾਨੂੰ ਇਨਸਾਫ ਚਾਹੀਦਾ। ਸਾਡਾ ਬੇਟਾ ਜਿਹੜਾ ਚਲਾ ਗਿਆ, ਮੇਰੀ ਭੈਣ ਦਾ ਇਕੱਲਾ ਇਕੱਲਾ ਮੁੰਡਾ ਸੀਗਾ। ਜੀ ਰਾਜੂ ਹੈ ਜੀ।
ਕੀ ਇਹ ਕਿਹੜਾ ਮਹੱਲਾ ਪੈਂਦਾ ਭਾਜੀ?
ਇਹ ਜੀ ਕਿਸ਼ੋਰ ਨਗਰ ਪੈਂਦਾ ਜੀ।
ਹਾਂਜੀ, ਮਾਮਲਾ ਕੀ?
ਮੈਂ ਮੁੰਡੇ ਦਾ ਮਾਮਾ ਜੀ।
ਜੀ।
ਹਾਂਜੀ, ਮੇਰਾ ਭਾਂਜਾ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਜੀ, ਸਾਨੂੰ ਇਨਸਾਫ ਚਾਹੀਦਾ। ਸਾਡਾ ਬੇਟਾ ਜਿਹੜਾ ਚਲਾ ਗਿਆ, ਮੇਰੀ ਭੈਣ ਦਾ ਇਕੱਲਾ ਇਕੱਲਾ ਮੁੰਡਾ ਸੀਗਾ। ਸਾਨੂੰ ਇਨਸਾਫ ਚਾਹੀਦਾ ਹੈ ਕਿ ਜੋ ਹੋ ਸਕੇ ਵੱਧ ਤੋਂ ਚਾਹੀਦਾ ਸੀ ਸਾਨੂੰ ਇਨਸਾਫ ਹੋਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਕੀ ਭਰੋਸਾ ਦਿੱਤਾ ਪੁਲਿਸ ਨੇ?
ਉਹਨਾਂ ਨੇ ਇਹੀ ਦਿੱਤਾ ਭਰੋਸਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਤੁਹਾਨੂੰ ਇਨਸਾਫ ਦਵਾ ਕੇ ਦਵਾਵਾਂਗੇ।
ਕੁੜੀ ਦਾ ਕੋਈ ਡਾਟਾ ਵਗੈਰਾ, ਕੋਈ ਚੈਟਿੰਗ ਵਗੈਰਾ ਹੈਗੀ ਆ ਭਾਜੀ?
ਉਹ ਜੀ ਹੈਗੀ ਹੈ, ਪਰ ਫੋਨ 'ਚ ਲੋਕ ਹੈ।
ਅੱਛਾ।
ਫੋਨ ਲੋਕ ਨਹੀਂ ਖੁੱਲ੍ਹਿਆ ਸਾਡੇ ਕੋਲ, ਬਹੁਤ ਟਰਾਈ ਕੀਤੀ ਸੀ, ਖੁੱਲਿਆ ਨਹੀਂ।
ਅੱਛਾ।
ਹਾਂਜੀ।
ਕੁੜੀ ਦੀ ਫੋਟੋ ਵਗੈਰਾ, ਸਨੈਪ ਵਗੈਰਾ, ਮਤਲਬ ਸਾਰੀ ਚੈਟਿੰਗ ਵਗੈਰਾ?
ਸਨੈਪ ਹੈਗੀ, ਫੋਟੋ ਵਗੈਰਾ ਹੈਗੀ, ਫੋਟੋ ਵਗੈਰਾ ਹੈਗੀ ਹੈ। ਫੋਟੋ ਦਿਖਾ ਦਿਓ, ਫੋਟੋ ਕੱਢਿਓ।
ਹਾਂਜੀ, ਅੱਜ ਜੋ ਕੀ ਹੋਇਆ ਜੀ, ਜੋ ਅੱਜ ਮੁੰਡੇ ਨੇ ਸੁਸਾਈਡ ਕੀਤਾ, ਕੀ ਹੋਇਆ?
2 ਮਹੀਨੇ ਪਹਿਲੇ ਮੈਨੂੰ ਇਹ ਕਹਿੰਦਾ, ਮੇਰੇ ਨਾਲ ਨਾ ਇੱਕ ਕੁੜੀ ਐਡ ਆ। ਮੈਂ ਕਿਹਾ ਚੱਲ ਕੋਈ ਨਹੀਂ, ਗੱਲਾਂ ਕਰ ਲੈ, ਕੋਈ ਨਹੀਂ, ਠੀਕ ਆ। ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਨਾ ਕਹਿੰਦੇ ਕਿ ਨਾ ਕਰੀਅਰ ਦੀ ਆਪਸ਼ਨ ਚੁਣਨੀ ਸੀਗੀ ਇਹਨਾਂ ਨੇ, ਤੇ ਕਰੀਅਰ ਕਰਕੇ ਉਹ ਕੁੜੀ ਕਹਿੰਦੀ ਕਿ ਉਹਨੂੰ ਕਹਿ ਤਾ ਉਹਨਾਂ ਨੇ ਕਿਤੇ ਕਿ ਚੱਲ ਬਾਹਰ ਚਲੀਏ। ਉਹ ਕੁੜੀ ਕਹਿੰਦੀ ਹਾਂ ਮੈਂ ਜਾਊਂਗੀ ਬਾਹਰ, ਪਰ ਉਹਦੀ ਮਾਂ ਦਾ ਵੀ ਫੋਨ ਆਇਆ, ਕਹਿੰਦੀ 25 ਲੱਖ ਰੁਪਇਆ ਲਾ ਲਓ ਤੁਸੀਂ, ਫਿਰ ਚੱਲਾਂਗੇ। ਉਹਨੇ ਸਾਨੂੰ ਇਹੀ ਕਿਹਾ ਕਿ ਪੈਸੇ ਤੁਸੀਂ ਕਰੋ, ਨਾਲ ਮੇਰੀ ਕੁੜੀ ਨੂੰ ਲੈ ਦਿਓ। ਇਹ ਗੱਲਾਂ ਹੋਈਆਂ ਨੇ।
ਕੁੜੀ ਕਿੱਥੇ ਦੀ ਰਹਿਣ ਵਾਲੀ ਆ?
ਕੁੜੀ ਅੰਮ੍ਰਿਤਸਰ ਦੀ ਹੈਗੀ ਹੈ।
ਕੁੜੀ ਮਤਲਬ ਅੰਮ੍ਰਿਤਸਰ ਦੇ। ਕਿੰਨਾ ਚਿਰ ਤੋਂ ਗੱਲਬਾਤ ਮੁੰਡੇ ਨਾਲ ਹੋਈ?
2 ਮਹੀਨੇ ਹੀ ਹੋਏ ਆ ਗੱਲਬਾਤ ਨੂੰ ਵੀ ਉਹਨਾਂ ਦੀ ਹਲੇ।
ਅੱਛਾ, ਮਤਲਬ ਕਿਵੇਂ ਮਿਲੇ ਸੀਗੇ?
ਸਨੈਪਚੈਟ ਤੋਂ ਮਿਲੇ, ਹਲੇ ਤਾਂ ਮੁਲਾਕਾਤ ਵੀ ਨਹੀਂ ਹੋਈ ਸੀਗੀ। ਔਰ ਇਹ ਵੀ ਕਿਹਾ ਕੁੜੀ ਨੇ ਕਿ ਮੈਂ ਤੈਨੂੰ ਤਾਂ ਮਿਲੂੰਗੀ ਜੇ ਤੂੰ ਆਪਣੇ ਪੈਰਾਂ ਤੇ ਸਟੈਂਡ ਹੋਏਗਾ, ਮੈਂ ਤੈਨੂੰ ਉਸ ਤੋਂ ਬਗੈਰ ਮਿਲਣਾ ਵੀ ਨਹੀਂ ਹੈਗਾ ਕਦੀ ਜ਼ਿੰਦਗੀ ਦੇ ਵਿੱਚ।
ਮੁੰਡਾ ਕੀ ਕਰਦਾ ਸੀ? ਕੰਮ ਕਾਰ ਕਰਦਾ ਸੀ, ਪੜ੍ਹਾਈ ਕਰਦਾ ਸੀਗਾ?
ਪੜ੍ਹਾਈ ਕਰਕੇ ਹਲੇ ਘਰ ਦਾ ਕੰਮ ਹੀ ਕਰ ਰਿਹਾ, ਮੰਮਾ ਦੇ ਨਾਲ ਹੀ ਕੰਮ ਕਰਵਾਉਂਦਾ ਸੀਗਾ ਆਪਣੀ।
ਆਪਣਾ ਕੰਮ ਮੇਰਾ ਬੱਚਾ ਚਲਾ ਗਿਆ, ਮੇਰਾ ਬਾਬੂ।
ਮਤਲਬ ਉਮਰ ਕਿੰਨੀ ਕੁ ਹੋਣੀ ਮੁੰਡੇ ਦੀ ਅੰਦਾਜ਼ਾ?
22 ਸਾਲ ਹੀ ਹੈ।
22 ਸਾਲ ਦੀ। ਮਤਲਬ ਹੁਣ ਕੀ ਪੁਲਿਸ ਪ੍ਰਸ਼ਾਸਨ ਆਈ, ਕੀ ਕਹਿ ਰਿਹਾ, ਕੀ ਮੰਗ ਕਰਦਾ?
ਇਨਸਾਫ ਚਾਹੀਦਾ ਸਾਨੂੰ।
ਉਹਦਾ ਕੁੜੀ ਦਾ ਨਾਮ ਕੀ ਸੀਗਾ ਉਹਦਾ?
ਨੰਦਨੀ ਸ਼ਰਮਾ।
ਮਤਲਬ ਬੈਕਗ੍ਰਾਉਂਡ ਅੰਮ੍ਰਿਤਸਰ ਦੀ ਉਹਨਾਂ ਦੀ?
ਅੰਮ੍ਰਿਤਸਰ ਦੀ ਹੋਈ ਹੈ ਬੈਕਗ੍ਰਾਉਂਡ ਵੀ।
ਠੀਕ।
ਸਰ, ਇੱਕ ਕਿਸ਼ੋਰ ਨਗਰ ਗਲੀ ਨੰਬਰ 4 ਦੇ ਵਿੱਚ ਇੱਕ ਮੁੰਡੇ ਨੇ ਸੁਸਾਈਡ ਕੀਤਾ, ਪਰਿਵਾਰ ਦਾ ਕਹਿਣਾ, ਸਰ ਕੀ ਸੀਗਾ ਮਾਮਲਾ?
ਉਹਦੇ 'ਚ ਇੱਦਾਂ ਹੈ ਜੀ, ਮਨੀਸ਼ ਕੁਮਾਰ ਉਰਫ ਮਨੀ ਜਿਹੜਾ ਮੁੰਡਾ 20 ਸਾਲ ਦਾ ਸੀਗਾ, ਕਿਸ਼ੋਰ ਨਗਰ ਗਲੀ ਨੰਬਰ 4 'ਚ ਰਹਿੰਦਾ, ਇਹਨੇ ਆਪਣਾ ਹੈਂਗਿੰਗ ਕਰਕੇ ਸੁਸਾਈਡ ਕੀਤੀ ਹੈ। ਅਤੇ ਉਹਦੇ 'ਚ ਅਸੀਂ ਉਹਦੀ ਮਾਤਾ ਦਾ, ਉਹਦੇ ਪਰਿਵਾਰ ਦਾ ਬਿਆਨ ਲਿਆ। ਉਹ ਕਹਿੰਦੇ ਵੀ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਸ਼ੱਕ ਸ਼ੁਬਾ ਅਜੇ ਨਹੀਂ ਹੈਗਾ ਅਤੇ ਉਹਦੇ ਬਾਰੇ ਅਗਰ ਕੋਈ ਬਾਅਦ 'ਚ ਸਾਨੂੰ ਗੱਲ ਪਤਾ ਲੱਗੂਗੀ ਦੱਸਾਂਗੇ। ਹਾਲ ਦੀ ਘੜੀ ਤਾਂ ਅਸੀਂ ਆਪਣੀ ਜਿਹੜੀ 174 ਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਉਸ ਮੁੰਡੇ ਦਾ ਕੋਈ ਸਮਾਨ ਵਗੈਰਾ ਮਿਲਿਆ ਤੁਹਾਨੂੰ, ਕੋਈ ਫੋਨ ਵਗੈਰਾ ਜਿਹਦੇ ਵਿੱਚ ਪਤਾ ਲੱਗਿਆ ਹੋਵੇ ਕੁਝ ਕੀ?
ਨਹੀਂ, ਉਹ ਅਜੇ ਤੱਕ ਨਾ ਉਹਦਾ ਸੁਸਾਈਡ ਨੋਟ ਮਿਲਿਆ, ਨਾ ਹੀ ਕੋਈ ਐਸੀ ਕੋਈ ਇਤਰਾਜ਼ਯੋਗ ਚੀਜ਼ ਮਿਲੀ ਹੈ।
ਕਿੰਨੇ ਵਜੇ ਤੁਹਾਨੂੰ ਸਰ ਸੂਚਨਾ ਆਈ ਸੀ?
ਸਾਨੂੰ ਤਾਂ ਸਵੇਰੇ ਆਈ ਆ, ਉਹ ਆਪ ਉਹਨਾਂ ਨੇ ਆਪ ਹੀ ਆ ਕੇ ਇਤਲਾਹ ਦਿੱਤੀ ਹੈ ਨੀਅਰ ਅਬਾਊਟ 11 ਕੁ ਵਜੇ, 11:30 ਵਜੇ।
ਪਰ ਪਰਿਵਾਰ ਦਾ ਕਹਿਣਾ ਕਿ ਕਿਸੇ ਕੁੜੀ ਨਾਲ ਉਹਦਾ ਲੈਣ ਦੇਣ ਸੀਗਾ, ਕੋਈ ਅੰਮ੍ਰਿਤਸਰ ਦੀ ਕੁੜੀ, ਕੋਈ ਸੋਸ਼ਲ
ਉਹ ਉਹਦੇ ਬਾਰੇ ਉਹ ਕਹਿੰਦੇ ਵੀ ਸਾਨੂੰ ਬਾਹਲੀ ਜਾਣਕਾਰੀ ਨਹੀਂ ਹੈਗੀ, ਅਗਰ ਉਹ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਦੀ ਤਹਿਕੀਕਾਤ ਕਰਕੇ ਉਹਦੀ ਕਾਰਵਾਈ ਅਮਲ ਤੇ ਕਰ ਉਹ ਹੁਣ ਪੋਸਟਮਾਰਟਮ ਲਈ ਭੇਜ ਦਿੱਤੀ, ਡੈੱਡ ਬੋਡੀ, ਕਾਰਵਾਈ ਕਰ ਰਹੇ ਹਾਂ ਅਸੀਂ।
ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਹੁਣ ਡੈੱਡ ਬੋਡੀ ਕਿੱਦਾਂ ਸਰ, ਕਿੱਥੇ?
ਹਾਂਜੀ।
ਠੀਕ ਹੈ। ਅੰਦਾਜ਼ਾ ਮੁੰਡੇ ਦੀ ਉਮਰ ਕਿੰਨੀ ਕੁ ਹੋਣੀ ਹੈ?
20 ਸਾਲ ਦਾ।
20 ਸਾਲ ਦੀ।
ਹਾਂਜੀ।
ਠੀਕ।